ਬਾਈ ਜੀ, ਟੋਲ ਪਲਾਜ਼ੇ ਤੇ ਆ ਗਿਆ ਕਾਫਲਾ ਤੇ ਗੱਡੀਆਂ ਸਾਰੀਆਂ ਨਾਲ। ਤੇ ਦੇਖੋ ਮਹਾਂ ਤੁਸੀਂ ਬਾਈ ਪੈਂਦਾ ਗਾ। ਤੇ ਤੁਹਾਨੂੰ ਕਾਫਲਾ ਦਿਖਾਉਣੇ ਆ ਇੱਥੋਂ ਕਾਫਲਾ, ਆਹ ਦੇਖੋ, ਆਹ ਆ ਗਿਆ। ਤੇ ਦੁਬਾਰਾ ਇੱਧਰਲੀਆਂ ਗੱਡੀਆਂ ਦੇਖੋ ਬਾਈ ਤੁਸੀਂ ਜਿਹੜੀਆਂ ਮਗਰ ਆ ਰਹੀਆਂ ਨੇ। ਦੇਖੋ ਮਹਾਂ ਬਾਈ, ਤੇ ਦੂਜੀਆਂ ਗੱਡੀਆਂ ਵੀ ਦੇਖੋ ਬਾਈ ਸਾਰੀਆਂ ਤੁਸੀਂ ਭਰਾਵੋ ਵੀ ਕਿੱਡਾ ਵੱਡਾ ਕਾਫਲਾ ਗਾ ਮਹਾਂ। ਦੇਖੋ ਮਹਾਂ। ਬਾਈ ਤੁਸੀਂ ਹੌਲੀ ਰੱਖੋ, ਧੱਕਾ ਬਾਹਲਾ ਕਰਦੇ ਹੋ, ਹੌਲੀ ਰੱਖੋ। ਲੰਘਾ ਲਾ, ਲੰਘਾ ਲਾ, ਲੰਘਾ ਲਾ, ਲੰਘਾ ਲਾ। ਅੱਗੇ ਰੋਕ ਲਿਓ ਚੰਗਾ, ਅੱਗੇ ਰੋਕ ਲਿਓ। ਹੋਰ ਬਾਈ ਠੀਕ ਹੋ? ਵਾਹ ਬਾਈ ਸੋਹਣਿਓ। ਹੋਰ ਬਾਈ ਜੀ ਠੀਕ ਹੋ? ਆ ਜਾਓ ਬਾਈ, ਆ ਜਾਓ ਪਿੰਡੋਂ ਭਰਾਵੋ। ਬਾਈ ਹੋਰੀਂ ਦੇਖੋ ਬਾਈ, ਜਿਉਂਦੇ ਵਸਦੇ ਰਹੋ ਜੋਧਿਓ। ਤੇ ਉਧਰ ਅੱਗੇ ਬਹੁਤ ਵੱਡਾ ਇਕੱਠ ਆ ਬਾਈ, ਦੇਖੋ ਜਿਹੜੇ ਬਾਈ ਭਾਨੇ ਨੂੰ ਉੱਥੇ ਮਿਲਣ ਵਾਲੇ ਨੇ ਬੰਦੇ। ਮਾ ਕਿਆ ਬਾਤ ਹੈ। ਤੇ ਅੱਗੇ ਦਿਖਾਉਣੇ ਆਗੇ ਤੁਹਾਨੂੰ, ਚੱਲਦੇ ਆਂਗੇ ਉਧਰ। ਅੱਗੇ ਰੋਕ ਲਈ ਹੋ ਚਾਹ ਵਾਲੇ ਖੋਖੇ ਜੇ ਕੋਲੇ ਚੰਗਾ। ਤੇ ਲਓ ਬਾਈ ਜੀ, ਅੱਗੇ ਇਕੱਠ ਹੈ, ਕੀ ਗੱਲਬਾਤ ਚੱਲ ਰਹੀ ਆ ਬਾਈ ਭਾਨੇ ਸਿੱਧੂ ਦੀ, ਸੁਣਾਉਣੇ ਆ ਤੁਹਾਨੂੰ। ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਬਾਈ ਬਣ ਕੇ ਯਾਰ। ਆਹ ਦੇਖੋ ਬਾਈ।
ਜਿਹੜੇ ਤੁਹਾਡੇ ਪੰਜਾਬ ਨੂੰ ਲੁੱਟ ਕੇ ਖਾ ਗਏ, ਉਹ 100-100, 200-200 ਕਰੋੜ ਇਕੱਠਾ ਕਰੀ ਬੈਠੇ ਨੇ, ਹੁਣ ਐਮਐਲਏ ਬਣੇ ਹੋਏ 3 ਸਾਲਾਂ ਦੇ। ਤੁਸੀਂ ਆਪਣੇ ਬਜ਼ੁਰਗਾਂ ਦੀ ਸੋਚ ਤੇ ਚੱਲਣਾ ਸਿੱਖੋ ਨੌਜਵਾਨੋ। ਪੰਜਾਬ ਦੀ ਧਰਤੀ ਨੂੰ ਬਚਾਉਣਾ। ਨੌਜਵਾਨ ਪੰਜਾਬ ਛੱਡ ਛੱਡ ਬਾਹਰ ਭੱਜੀ ਜਾਂਦੇ ਨੇ।
ਬਾਬਾ ਕੀ ਹਾਲ ਨੇ?
ਚੜ੍ਹਦੀ ਕਲਾ, ਤੂੰ ਦੱਸ।
ਲੇਟ ਆਏ ਹੋ ਪਰ ਵੀ ਬਾਈ ਕੀ ਹਾਲ ਨੇ? ਉਹ ਵਾਹ, ਠੀਕ ਹੈ। ਆਹਾ।
ਉਰੀਆਂ ਕੱਲ੍ਹ ਦੇ ਰਾਤ ਦੇ।
ਮੈਂ ਤੇਰੀ ਰਾਤ ਕਿੰਦਰੀ ਲਾਈ ਖੜਾ ਸੀ ਜਦੋਂ ਉਹ ਸੀਗਾ।
ਰਾਤ ਦੀ ਡਿਊਟੀ ਸੀ।
ਹਾਂ, ਨਹੀਂ ਨਹੀਂ, ਵਧੀਆ ਵਧੀਆ, ਚੱਕ ਲਓ ਕੰਮ ਕਰਾਂ। ਤੇ ਦੇਖੋ ਬਾਈ, ਇਕੱਠ ਦੇਖੋ ਤੁਸੀਂ ਕਿੰਨਾ ਵੱਡਾ ਬਾਈ ਭਾਨੇ ਸਿੱਧੂ ਦੇ ਨਾਲ ਜਿਹੜਾ ਅੱਜ ਕਾਫਲਾ ਜਾ ਰਿਹਾ। ਬਾਪੂ ਜਗਜੀਤ ਸਿੰਘ ਜੀ ਡੱਲੇਵਾਲ, 18 ਦਿਨ ਹੋ ਗਏ ਬਾਈ ਮਰਨ ਵਰਤ ਤੇ ਬੈਠਿਆਂ ਨੂੰ।
ਰੱਖਿਆ। ਆਪਾਂ ਸੰਘਰਸ਼ੀ ਲੋਕ ਆ, ਲੜਨ ਵਾਲੇ ਲੋਕ ਆ, ਸਾਰੇ ਹੀ ਹੁਣ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਣਾ, ਕਿਵੇਂ ਲਾਮਬੰਦ ਕਰਕੇ ਇਸ ਅੰਦੋਲਨ ਨੂੰ ਵੱਡਾ ਕਰਨਾ। ਹੁਣ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚਾਂਗੇ। ਨਵਦੀਪ ਮੇਰਾ ਭਰਾ ਹੋਇਆ, ਰਾਜ ਖਾਲਸਾ, ਜਿੰਨੇ ਵੀ ਸਾਰੇ ਨੌਜਵਾਨ ਸਾਥੀ ਜਿਹੜੇ ਲੜਾਈਆਂ ਲੜਦੇ ਨੇਗੇ, ਅਸੀਂ ਹੁਣ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਅੰਦੋਲਨ ਨੂੰ ਹੋਰ ਵੀ ਤੇਜ਼ ਕਰਾਂਗੇ। ਪਰ ਜਿੰਨੇ ਵੀ ਸਾਡੇ ਕ੍ਰਾਂਤੀਕਾਰੀ ਜਥੇਬੰਦੀ ਦੇ ਆਗੂ ਸਾਹਿਬਾਨ ਖੜੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਫਿਕਰ ਨਾ ਕਰੋ, ਨੌਜਵਾਨਾਂ ਨੂੰ ਹੁਣ ਮੈਂ ਘਰਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਊਂ, ਤੁਹਾਡੇ ਨਾਲ ਬਰਾਬਰ ਲਾ ਕੇ ਖੜਾ ਕਰ ਦਾਂਗੇ, ਤੁਸੀਂ ਫਿਕਰ ਨਾ ਇਸ ਚੀਜ਼ ਦਾ ਕਰੋ।
ਦੇਖੋ ਬਾਈ, ਸੌਆਂ ਦੇ ਹਿਸਾਬ ਤੇ ਗੱਡੀਆਂ ਨੇਗੀਆਂ, ਜਿਹੜੇ ਹਜੇ ਤੱਕ ਵੀ ਨਹੀਂ ਘਰਾਂ ਚੋਂ ਆਏ ਯਾਰ। ਮੈਂ ਕਹਿੰਦਾ ਬਾਈ ਸ਼ਰਮ ਵਾਲੀ ਗੱਲ ਆ ਉਹਨਾਂ ਵਾਸਤੇ ਯਾਰ। ਡੁੱਬ ਕੇ ਮਰ ਜਾਓ ਯਾਰ, ਜਿਹੜੇ ਘਰਾਂ 'ਚ ਬੈਠੇ ਨੇ, ਯੂਨੀਅਨ 'ਚ ਵੰਡੇ ਪਏ ਨੇ ਵੀ ਅਸੀਂ ਫਲਾਨੀ ਯੂਨੀਅਨ ਦੇ ਆ, ਅਸੀਂ ਫਲਾਨੀ ਯੂਨੀਅਨ ਦੇ ਆ। ਯਾਰ ਇੱਥੇ ਖੇਤੀ ਤਾਂ ਸਭ ਦੀ ਜਾਊ ਨਾ ਜੇ ਗਈ।
ਦੇਖੋ ਜੀ, ਮੈਂ ਇੱਕ ਗੱਲ ਕਹੀ ਸੀ ਪਰਸੋਂ ਚੌਥੇ ਵੀ ਜਿਹੜਾ ਵੀ ਆਗੂ, ਜਿਵੇਂ ਸਾਡਾ ਪਹਿਲਾ ਐਸਕੇਐਮ ਬਣਿਆ ਹੋਇਆ ਸੀਗਾ, ਉਹਦੇ ਵਿੱਚੋਂ ਜਿਹੜਾ ਆਗੂ ਇੱਥੇ ਪਹਿਲਾਂ ਆ ਕੇ ਹਮਾਇਤ ਕਰੂਗਾ ਤਾਂ ਮੈਂ ਧੰਨਵਾਦ ਕਰੂੰ। ਡਾਕਟਰ ਦਰਸ਼ਨਪਾਲ ਜੀ ਪਟਿਆਲੇ ਤੋਂ ਨੇਗੇ, ਬਹੁਤ ਸੰਘਰਸ਼ੀ ਆਗੂ ਨੇਗੇ, ਬੜੀਆਂ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਲੜਾਈ ਲੜ ਰਹੇ ਨੇ। ਇਹਨਾਂ ਦੇ ਵਿੱਚ ਵੀ ਸਾਰੇ ਬਜ਼ੁਰਗ ਸਾਡੇ ਉਹੀ ਖੜੇ ਨੇਗੇ। ਮੈਂ ਡਾਕਟਰ ਦਰਸ਼ਨਪਾਲ ਜੀ ਦੇ ਚਰਨੀਂ ਹੱਥ ਲਾ ਕੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡਾ ਕੇਡਰ ਪਹੁੰਚਿਆ ਅੱਜ, ਤੁਹਾਡੇ ਆਗੂ ਪਹੁੰਚੇ ਨੇਗੇ, ਜ਼ਿਲ੍ਹਿਆਂ ਦੇ ਆਗੂ ਪਹੁੰਚੇ ਨੇਗੇ, ਤੁਹਾਡੇ ਸਾਰੇ ਪਹੁੰਚੇ ਨੇਗੇ। ਮੈਂ ਇਸ ਆਗੂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰਦਾ ਵੀ ਸਾਡੇ ਜਿਹੜੇ ਆਗੂ ਨੇਗੇ, ਆਪਣੇ ਰਾਜੇਵਾਲ ਹੋਏ, ਕਾਦੀਆਂ ਜਥੇਬੰਦੀ ਦੇ ਹੋਏ, ਡਕੌਂਦਾ ਜਥੇਬੰਦੀ ਦੇ ਹੋਏ ਤੇ ਆਪਣਾ ਉਗਰਾਹਾਂ ਸਾਹਿਬ ਹੋਏ, ਸਾਰੀਆਂ ਜਥੇਬੰਦੀ ਨੂੰ ਮੈਂ ਬੇਨਤੀ ਕਰਦਾ, ਦੇਖੋ ਲੜਾਈ ਆਪਣੀ ਇੱਕ ਆ, ਕਿਉਂ ਨਾ ਆਪਾਂ ਇਕੱਠੇ ਹੋ ਕੇ ਸਾਰੇ ਲੜੀਏ। ਕਿਵੇਂ ਆਪਾਂ ਜਦੋਂ ਇਕੱਠੇ ਹੋਏ ਆ, ਕਿਵੇਂ ਆਪਾਂ ਦਿੱਲੀ ਨੂੰ ਪਹਿਲਾਂ ਝੁਕਾਇਆ, ਹੁਣ ਵੀ ਦਿੱਲੀ ਝੁਕਣ ਨੂੰ ਤਿਆਰ ਆ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਜਿਵੇਂ ਡਾਕਟਰ ਦਰਸ਼ਨਪਾਲ ਜੀ ਸਾਹਿਬ ਜੀ ਨੇ ਪਹਿਲ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੇਖੋ, ਇੱਕ ਮੈਂ ਤੁਹਾਨੂੰ ਗੱਲ ਦੱਸ ਦੇਣਾ ਚਾਹੁੰਦਾ, ਤੁਸੀਂ ਸਾਰੇ ਆਗੂ ਖੜੇ ਹੋ, ਤੁਸੀਂ ਮੈਨੂੰ ਆਪਣਾ ਪੁੱਤ ਮੰਨਦੇ ਹੋ, ਸਾਰੇ ਆਗੂ, ਸਾਰੇ ਜਥੇਬੰਦੀਆਂ ਵਾਲੇ, ਮੇਰੇ ਸਾਰੇ ਆਗੂ, ਚਾਹੇ ਡਾਕਟਰ ਦਰਸ਼ਨਪਾਲ ਜੀ ਹੋਏ, ਚਾਹੇ ਉਗਰਾਹਾਂ ਸਾਹਿਬ ਹੋਏ, ਚਾਹੇ ਡੱਲੇਵਾਲ ਸਾਹਿਬ ਹੋਏ, ਜਿੰਨੇ ਵੀ ਤੁਸੀਂ ਸਾਰੇ ਆਗੂ ਨੇਗੇ, ਲੀਡਰਾਂ ਦੇ ਖਿਲਾਫ ਮੈਂ ਖੁੱਲ੍ਹ ਕੇ ਬੋਲਦਾ, ਲੀਡਰਾਂ ਦਾ ਰਾਜਨੀਤਿਕ ਦਾ ਆਪਾਂ ਖੁੱਲ੍ਹ ਕੇ ਬੋਲਦੇ। ਮੈਂ ਸਾਰੇ ਆਗੂ ਨੂੰ, ਮੈਂ ਨੌਜਵਾਨਾਂ ਨੂੰ ਗੱਲ ਕਹਿਣਾ ਹੁੰਦਾ, ਨੌਜਵਾਨੋ, ਕੋਈ ਗੱਲ ਨਹੀਂ, ਆਗੂਆਂ ਦੀ ਥੋੜੀ ਮੋਟੀ ਵਿਚਾਰਾਂ 'ਚ, ਵਿਚਾਰਧਾਰਾ 'ਚ ਫਰਕ ਹੁੰਦਾ, ਪਰ ਆਗੂ ਕੋਈ ਨਹੀਂ ਮਾੜਾ ਪੰਜਾਬ ਦਾ। ਸਾਰੇ ਆਗੂ ਜਿਹੜੇ ਬੜੇ ਲੰਮੇ ਸਮੇਂ ਤੋਂ ਪੰਜਾਬ ਦੀਆਂ ਲੜਾਈਆਂ ਲੜੀਆਂ ਨੇ, ਕਿਉਂਕਿ ਮੈਂ ਆਪਣੇ ਗੱਲ ਘਰ ਦੇ ਵਿੱਚੋਂ ਸਿੱਖੀ ਹੋਈ ਆ। ਮੇਰੇ ਦਾਦਾ ਜੀ ਵਰਗੇ ਜਦੋਂ ਇੱਕ ਪਹਿਲਾਂ ਜਥੇਬੰਦੀ ਹੁੰਦੀ, ਆਪਣਾ ਲੱਖੋਵਾਲ ਸਾਹਿਬ ਜਦੋਂ ਇਕੱਠੇ ਹੁੰਦੇ, ਸਾਰੇ ਪੰਜਾਬ ਦੀ ਇੱਕ ਜਥੇਬੰਦੀ ਹੁੰਦੀ, ਉਦੋਂ ਤੋਂ ਸਾਡੇ ਘਰ ਦੇ ਵਿੱਚ ਇਹ ਚੀਜ਼ ਬਣੀ ਹੋਈ ਆ। ਮੈਂ ਚੀਜ਼ਾਂ ਦੇਖੀਆਂ ਹੋਈਆਂ ਨੇਗੀਆਂ। ਆਪਾਂ ਸਾਰੇ ਆਗੂਆਂ ਦਾ ਸਤਿਕਾਰ ਕਰਿਆ ਕਰੀਏ, ਬਜ਼ੁਰਗਾਂ ਦਾ ਸਤਿਕਾਰ ਕਰਿਆ ਕਰੀਏ, ਇਹੀ ਆਪਣੀ ਪ੍ਰਾਪਤੀ ਹੈ। ਹੁਣ ਦੇਖੋ ਜੀ, ਸਾਨੂੰ ਤਾਂ ਕੋਈ ਫਰਕ ਨਹੀਂ ਹੈਗਾ। ਕ੍ਰਾਂਤੀਕਾਰੀ ਜਥੇਬੰਦੀ ਤੇ ਤੁਸੀਂ ਸਾਰਾ, ਅਸੀਂ ਨੌਜਵਾਨ ਆਏ ਆ, ਜੇ ਤੁਸੀਂ ਕਹੋਗੇ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਵਗ ਚੱਲਾਂਗੇ। ਸਾਨੂੰ ਇਸ ਦੇ ਵਿੱਚ ਨਾ ਤਾਂ ਮੈਂ ਲੀਡਰ ਚਾਹੁੰਦਾ, ਨਾ ਅਸੀਂ ਸਾਰੇ ਨੌਜਵਾਨ ਤਾਂ ਤੁਹਾਡੇ ਪਿੱਛੇ ਲੱਗ ਕੇ ਚੱਲਣ ਵਾਲੇ। ਸਾਡੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਕੋਈ ਵਾਹ ਵਾਹ ਖੱਟਣੀ ਹੈ ਜਾਂ ਅਸੀਂ ਉਹ ਖੱਟਣੀ ਹੈ, ਪਰ ਤੁਹਾਡਾ ਸਾਰਾ ਸਤਿਕਾਰ ਆ, ਜਿੱਥੇ ਸਾਡੀ ਜਿਹੜਾ ਵੀ ਸਾਡੀ ਕਿਤੇ ਆਗੂ ਸਾਡੀ ਪੰਜਾਬ ਲਈ ਡਿਊਟੀ ਲਾਊਗਾ, ਅਸੀਂ ਸਾਰੇ ਸਾਰੇ ਨੌਜਵਾਨ ਖੜੇ ਹਾਂ।
ਜਿੰਦਾਬਾਦ! ਜਿੰਦਾਬਾਦ!
ਹਾਂਜੀ। ਬੈਠ ਜਾ। ਸਤਿ ਸ੍ਰੀ ਅਕਾਲ ਜੀ, ਧੰਨਵਾਦ। ਟੁੱਟ ਗਿਆ।
ਕਿਹਦਾ ਫੋਨ ਹੈ?
ਆਹ ਟੁੱਟ ਗਿਆ ਜੀ।
ਕਿਵੇਂ ਕਰੀਏ ਹੁਣ?
ਕੋਈ ਨਹੀਂ, ਵਿੱਚ ਡੰਡਾ ਪਾ ਲੈਂਦੇ ਆ।
ਕੋਈ ਨਾ, ਕੋਈ ਨਾ, ਨਵਾਂ ਲਵਾ
ਵਿੱਚ ਡੰਡਾ ਪਾ ਕੇ ਨਾ, ਮਹਿਮਾਨ ਦਾ ਡੰਡਾ ਪਾ ਕੇ।
ਹਾਂ, ਉਹਦੇ ਵਿੱਚ ਡੰਡਾ ਪਾਈ ਜੀ, ਉਹਦੇ ਵਿੱਚ।
ਮਹਿਮਾਨ ਦਾ ਡੰਡਾ ਜਾਂ ਕੋਈ ਚੀਜ਼ ਪਾ ਕੇ।
ਸਤਿ ਸ੍ਰੀ ਅਕਾਲ ਜੀ ਬਾਈ, ਸਤਿ ਸ੍ਰੀ ਅਕਾਲ।
ਦੇਖੋ ਬਾਈ।
ਉੱਥੇ ਆਪਾਂ ਨੂੰ ਸਾਰਿਆਂ ਨੂੰ ਖੁੱਲ੍ਹਾ ਟਾਈਮ ਹੈ।
ਬਿਲਕੁਲ ਬਾਈ, ਬਿਲਕੁਲ। ਕਾਫਲਾ ਦੇਖੋ ਬਾਈ, ਕਿੱਡਾ ਵੱਡਾ ਕਾਫਲਾ। ਫੋਟੋਆਂ ਉੱਥੇ ਵਾਧੂ ਬਾਈ, ਫੋਟੋਆਂ ਵਾਧੂ ਬਾਈ। ਲਓ ਜੀ ਬਾਈ, ਕਾਫਲਾ ਦੇਖੋ ਭਰਾਵੋ ਗੱਡੀਆਂ ਤੁਸੀਂ। ਕਾਫਲਾ ਦੇਖੋ ਬਾਈ ਤੁਸੀਂ ਗੱਡੀਆਂ ਦਾ। ਕਾਫਲਾ ਦੇਖੋ ਮਹਾਂ। ਦੇਖੋ ਬਾਈ, ਆਪਣੇ ਵਾਲੀ ਗੱਡੀ ਉਹ ਚ ਆ ਜਾ, ਉਹ ਚ ਆ ਜਾ, ਆ ਜਾ ਕੁਲਵੀਰ। ਤੇ ਲਓ ਜੀ ਬਾਈ, ਅਸੀਂ ਭਰਾਵੋ ਆਪਦੀ ਗੱਡੀ ਬਾਪੂ ਜੀ ਦੀ ਸਪੋਰਟ ਦੇ ਵਿੱਚ ਹੱਕੀ ਫਿਰਦੇ ਆਂਗੇ। ਤੇ ਇੱਧਰ ਸਾਡੇ ਭਰਾ ਦੇਖੋ, ਕਾਫਲਾ ਦੇਖੋ ਬਾਈ ਤੁਸੀਂ ਕਿੱਡਾ ਵੱਡਾ। ਤੇ ਹੋਰ ਬਾਈ ਠੀਕ ਹੈ? ਰੋਕੀ ਰੋਕੀ। ਚੱਲ ਚੱਲ ਚੱਲ, ਹੱਕ ਦੇ ਕੇਰਾਂ। ਤੇ ਲਓ ਜੀ ਬਾਈ, ਸਾਡਾ ਭਰਾ ਕੁਲਬੀਰ ਸਿੰਘ ਵੀ ਜਿਹੜਾ ਮੱਚਦੀ ਅੱਗ ਦੇ ਵਿੱਚ ਜਾਂਦਾ ਹੈ। ਤੇ ਸਣੀ, ਤੇਰੀਆਂ ਵੀ ਗੱਲਾਂ ਹੋਣੀਆਂ ਨੇ ਭਰਾਵਾ, ਵੀ ਨੌਜਵਾਨ ਗਿਆ ਉੱਥੇ ਅੰਦੋਲਨ ਦੇ ਵਿੱਚ। ਲਓ ਜੀ ਬਾਈ, ਦੇਖੋ ਮਹਾਂ ਬਾਈ, ਕਾਫਲਾ ਦੇਖੋ ਤੁਸੀਂ ਭਰਾਵੋ, ਪਰ ਸਾਰੇ ਵੀਰ ਵੀ ਜਾਬਤੇ ਦੇ ਵਿੱਚ ਜ਼ਰੂਰ ਰਹੋ। ਲਓ ਬਾਈ, ਭਾਨੇ ਸਿੱਧੂ ਬਾਈ ਦੇ ਇਕੱਠ ਦੇ ਵਿੱਚ ਸ਼ਾਮਲ ਹੋਣ ਦੇ ਲਈ ਦੇਖੋ ਬਾਈ, ਨੌਜਵਾਨ ਵੀਰ ਭਰਾਵੋ, ਦੇਖੋ ਬਾਈ।
ਆਪਾਂ ਜਿੰਦਾਬਾਦ ਕਹਿਣਾ ਡੱਲੇਵਾਲ ਸਾਹਿਬ, ਸੁਣੋ ਮੇਰੀ ਗੱਲ। ਆ ਟੁੱਟ ਨਾ ਜਾਵੇ, ਟੁੱਟ ਨਾ ਜਾਵੇ, ਟੁੱਟ ਨਾ ਜਾਵੇ, ਟੁੱਟ ਨਾ ਜਾਵੇ। ਆਪਾਂ ਜਿੰਦਾਬਾਦ ਕਹਿਣਾ ਡੱਲੇਵਾਲ ਸਾਹਿਬ, ਅੱਜ 20, 18 ਦਿਨ ਹੋ ਗਏ, ਕੁਛ ਨਹੀਂ ਉਹਨਾਂ ਨੇ ਖਾਧਾ। ਪੰਜਾਬ ਦੀ ਕਿਸਾਨੀ ਬਚਾਉਣ ਲਈ, ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ, ਪੰਜਾਬ ਨੂੰ ਬਚਾਉਣ ਲਈ, ਪੂਰੇ ਭਾਰਤ ਦੀ ਖੇਤੀ ਬਚਾਉਣ ਲਈ ਅੱਜ ਉਹਨਾਂ ਨੇ ਕੁਛ ਨਹੀਂ ਖਾਧਾ। ਇਸ ਕਰਕੇ ਆਪਾਂ ਜਿਹੜਾ ਆਪਣੇ ਪੰਜਾਬ ਦੀ ਸਮੱਸਿਆ ਇਹ ਹੈ ਕਿ ਆਪਾਂ ਜਿਹੜਾ ਲੀਡਰ ਚੋਰਾਂ ਨੂੰ ਮੰਨ ਕੇ ਖੜ੍ਹ ਗਏ। ਜੇਕਰ ਤੁਸੀਂ ਅੱਜ ਸਾਰੇ ਜਿੰਨੇ ਭਰਾ ਜਾਗਦੇ ਜ਼ਮੀਰਾਂ ਵਾਲੇ ਆਏ ਹੋ, ਅੱਜ ਅਸਲੀ ਲੀਡਰ ਲਈ ਆਏ ਹੋ, ਜਿਹੜਾ ਅਸਲੀ ਲੀਡਰ ਜਿਹੜਾ ਤੁਹਾਡੇ ਪੰਜਾਬ ਦੀ ਤੁਹਾਡੀ ਲੜਾਈ ਲੜ ਰਿਹਾ, ਤੁਸੀਂ ਅਸਲੀ ਲੀਡਰ ਲਈ ਨਿਕਲ ਕੇ ਆਏ ਹੋ। ਮੈਂ ਚਾਹੁੰਦਾ ਕਿ ਸਾਡੀ ਪੰਜਾਬ ਦੀ ਜਵਾਨੀ, ਅੱਜ ਤੁਸੀਂ ਅੱਜ ਇੰਨੇ ਜਾਣੇ ਘਰਾਂ ਚੋਂ ਨਿਕਲ ਕੇ ਆਏ ਹੋ ਨਾ, ਤੁਹਾਨੂੰ ਦੇਖ ਕੇ ਪਿਛਲੇ ਸਮੇਂ ਵਾਂਗੂ ਜਿਹੜਾ ਆਪਣਾ ਪਿਛਲਾ ਅੰਦੋਲਨ ਨਿਕਲਿਆ, ਤੁਹਾਨੂੰ ਦੇਖ ਕੇ ਲੋਕਾਂ ਨੇ ਹੁਣ ਨਿਕਲਣਾ। ਤੁਸੀਂ ਪਹਿਲਾਂ ਜਾਗਦੇ ਜ਼ਮੀਰਾਂ ਵਾਲੇ ਮੈਦਾਨ 'ਚ ਆ ਚੁੱਕੇ ਹੋ। ਤੁਹਾਡੇ ਸਾਰਿਆਂ ਦੇ ਮੈਂ ਚਰਨਾਂ ਦੇ ਵਿੱਚ ਪੈਰੀਂ ਹੱਥ ਲਾਉਣਾ। ਤੁਹਾਡਾ ਸਾਰਿਆਂ ਦਾ ਬਾਈ ਧੰਨਵਾਦ, ਤੁਸੀਂ ਨਿਕਲ ਕੇ ਆਏ ਹੋ। ਤੁਸੀਂ ਉਹ ਜਾਗਦੇ ਜ਼ਮੀਰਾਂ ਵਾਲੇ ਲੋਕ ਹੋ। ਇਹ ਸਮੇਂ ਸਮੇਂ ਅਨੁਸਾਰ ਅੰਦੋਲਨ ਉੱਠਦੇ ਨੇ। ਅਸਲੀ ਬੰਦੇ ਉਹ ਨੇ ਜਿਹੜੇ ਪਹਿਲਾਂ ਨਿਕਲਦੇ ਨੇ, ਜਿਹੜੇ ਮੂਹਰੇ ਨਿਕਲ ਕੇ ਕਰਦੇ ਨੇ ਵੀ ਅਸੀਂ ਨਿਕਲ ਚੁੱਕੇ ਹਾਂ ਮੈਦਾਨ ਦੇ ਵਿੱਚ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕਿਵੇਂ ਪਿੰਡਾਂ ਦੇ ਵਿੱਚ ਜਾ ਕੇ ਅੰਦੋਲਨ ਨੂੰ ਤੇਜ਼ ਕਰਨਾ। ਹੁਣ ਪਿੰਡੋਂ ਪਿੰਡੀ ਜਾਵਾਂਗੇ, ਲਹਿਰ ਬਣਾਵਾਂਗੇ, ਵੱਡੀਆਂ ਲਹਿਰਾਂ ਬਣਾਵਾਂਗੇ।
ਆਪਾਂ ਲੋਕਾਂ ਨੂੰ ਵਗਾਰ ਪਾਵਾਂਗੇ, ਵਗਾਰ ਕੇ ਲੋਕਾਂ ਨੂੰ ਇੱਥੇ ਲੈ ਕੇ ਆਵਾਂਗੇ। ਅਣਖਾਂ ਨੂੰ ਵਗਾਰਨਾ। ਉਹ ਤੁਹਾਡਾ ਬੁੱਢਾ ਜਰਨੈਲ ਤੁਹਾਡੇ ਲਈ ਲੜਾਈ ਲੜ ਰਿਹਾ, ਅੱਜ ਮਰਨ ਵਰਤ ਉੱਪਰ ਬੈਠਾ। ਆਓ ਲੋਕੋ, ਆਪਣੀਆਂ ਜ਼ਮੀਰਾਂ ਨੂੰ ਜਗਾਓ, ਆਪਣੀਆਂ ਜ਼ਮੀਰਾਂ ਨੂੰ ਜਗਾ ਕੇ ਆਪਣੀ ਲੜਾਈ ਲੜਨ ਲਈ ਇੱਥੇ ਆਓ। ਅੱਜ ਕੋਈ ਕਾਂਗਰਸ ਪਿੱਛੇ ਲੱਗਿਆ ਫਿਰਦਾ, ਉਹ ਕੋਈ ਝਾੜੂ ਪਿੱਛੇ ਲੱਗਿਆ ਫਿਰਦਾ, ਕੋਈ ਬਾਦਲਾਂ ਪਿੱਛੇ ਲੱਗਿਆ ਫਿਰਦਾ। ਲੋਕਾਂ ਦੀਆਂ ਜ਼ਮੀਰਾਂ ਮਰ ਗਈਆਂ। ਆਪਾਂ ਇਸ ਪੰਜਾਬ ਦੀ ਲੜਾਈ ਨੂੰ ਆਪਾਂ ਵੱਡਾ ਕਰਨਾ, ਪਿੰਡਾਂ ਦੇ ਵਿੱਚ ਆ ਕੇ ਇਸ ਅੰਦੋਲਨ ਨੂੰ ਲੜਨਾ ਹੈ। ਤੁਹਾਨੂੰ ਸਾਰਿਆਂ ਨੂੰ ਹੀ ਬੇਨਤੀ ਹੈ, ਆਪੋ ਆਪਣੀਆਂ ਜ਼ਮੀਰਾਂ ਜਗਾ ਕੇ ਤੁਸੀਂ ਜਿੰਨੇ ਵੀ ਇੱਥੇ ਨੌਜਵਾਨ ਆਏ ਹੋ, ਇਹ ਤੁਹਾਨੂੰ ਦੇਖ ਕੇ ਅੰਦੋਲਨ ਨੇ ਬਹੁਤ ਵੱਡਾ ਹੋਣਾ। ਲੋਕ ਨਿਕਲਣਗੇ ਘਰਾਂ ਦੇ ਵਿੱਚੋਂ, ਪਰ ਲੇਟ ਨਿਕਲਣਗੇ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਪਰ ਤੁਸੀਂ ਨਿਕਲ ਕੇ ਆਓ, ਤੁਹਾਡਾ ਸਾਰਿਆਂ ਦਾ ਧੰਨਵਾਦ। ਆਓ ਨੌਜਵਾਨੋ, ਜਾਬਤੇ ਦੇ ਵਿੱਚ ਰਹਿ ਕੇ ਆਪਾਂ ਕਿਵੇਂ ਉੱਥੇ ਆਗੂ ਦੇ ਗੱਲਾਂ ਸੁਣਨੀਆਂ ਨੇ, ਕਿਵੇਂ ਅਗਲੇ ਪ੍ਰੋਗਰਾਮ ਲਿਖਣੇ ਆ, ਕਿਵੇਂ ਪਿੰਡਾਂ ਦੇ ਵਿੱਚ ਲਹਿਰ ਖੜੀ ਕਰਨੀ ਹੈ, ਕਿਵੇਂ ਪਿੰਡਾਂ ਦੇ ਵਿੱਚ ਲਹਿਰ ਖੜੀ ਕਰਨੀ ਹੈ, ਸਾਰੀਆਂ ਜ਼ਿੰਮੇਵਾਰੀਆਂ ਆਪਣੀਆਂ ਨੇ। ਕਿਵੇਂ ਜਵਾਨੀ ਨੂੰ ਵਿਗਾੜਨਾ ਹੈ, ਕਿਵੇਂ ਨੌਜਵਾਨਾਂ ਨੂੰ ਅੱਗੇ ਲੈ ਕੇ ਆਉਣਾ।
ਨਵਦੀਪ ਬਾਈ।
ਚਲੋ ਅੱਗੇ ਜਾਬਤੇ ਦੇ ਵਿੱਚ ਰਹੋ।
ਬਾਈ ਭਾਨਾ ਬੋਲੀ ਜਾਂਦਾ ਬਾਈ।
ਤੁਹਾਡਾ ਸਾਰਿਆਂ ਦਾ ਧੰਨਵਾਦ ਜਿੰਨੇ ਵੀ ਤੁਸੀਂ।
ਆ ਗੱਡੀ ਆ ਬਾਈ ਨਵਦੀਪ ਸਿੰਘ ਵਾਟਰ ਕੈਨਨ ਵਾਲਾ, ਜਿਹਨੂੰ ਕਹਿੰਦੇ ਆ ਕਿ ਨਵਦੀਪ ਸਿੰਘ ਜਲਵੇੜਾ। ਉਹ ਆਉਂਦਾ, ਭੱਜਿਆ ਆਉਂਦਾ, ਭੱਜਿਆ ਆਉਂਦਾ ਬੰਦਾ ਆਪਣਾ। ਤੇ ਲਓ ਬਾਈ ਜੀ, ਚੱਲ ਰਿਹਾ ਇੱਥੋਂ ਕਾਫਲਾ ਭਰਾਵੋ। ਤੇ ਦੇਖੋ ਬਾਈ ਮੁੰਡਿਆਂ ਨੂੰ ਜਨੂਨ। ਬੁਲਟ ਮੋਟਰਸਾਈਕਲ ਤਾਂ ਬਹੁਤ ਕੋਲੇ ਨੇ, ਪਰ ਜਿਹੜੇ ਆਹ ਕਾਫਲੇ ਦੇ ਵਿੱਚ ਆ ਕੇ ਯਾਦਾਂ ਬਣਾ ਕੇ ਨਾ ਬਾਈ, ਇਹ ਇਤਿਹਾਸ ਦੇ ਵਿੱਚ ਗੱਲਾਂ ਲਿਖਿਆ ਜਾਇਆ ਕਰਨਗੀਆਂ,
ਇਤਿਹਾਸ ਦੇ ਪੰਨਿਆਂ 'ਚ।
ਇਤਿਹਾਸ ਦੇ ਪੰਨਿਆਂ 'ਚ। ਬਿਲਕੁਲ ਜੀ ਬਿਲਕੁਲ। ਸ਼ੀਸ਼ੇ ਲਾ ਲਓ ਜੇ ਥੱਲੇ ਭਾਨੇ ਦੀ ਬਾਤ ਸੁਣੂਗੀ। ਹੌਲੀ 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 ਹੌਲੀ। ਆਹ ਬੰਦਾ ਗੱਡੀ ਗੱਲ ਤੇਰੀ ਪੱਕੀ ਆ, ਉਹ ਬਾਹਲੀ ਤੇਜ਼ ਰੱਖਦਾ ਉਹ ਹਨਾ। ਹੌਲੀ ਰੱਖ, ਕੋਈ ਗੱਲ ਨਹੀਂ, ਹੌਲੀ ਰੱਖ, ਕੋਈ ਗੱਲ ਨਹੀਂ।
ਕਹਿੰਦੇ ਬੰਦਾ ਆਪਣੀ ਆ ਸਰਪੰਚ ਨਾਲ।
ਅਹੇ ਆ ਇਹ ਅੱਛਾ, ਉਹ ਚੱਕੀ, ਉਹ ਸ਼ੀਸ਼ਾ ਚੱਕ ਲਾ। ਬਸ ਹੌਲੀ ਰੱਖ, ਕੋਈ ਗੱਲ ਨਹੀਂ। ਹੁਣ ਤਾਂ ਇਧਰਲੇ ਪਾਸੇ ਟਕਾਈ ਤੇ ਰੱਖ ਕੇ ਚੱਲੀ ਚੱਲ। ਤੇ ਲਓ ਭਰਾਵੋ, ਸਾਡੀ ਗੱਡੀ ਤੇ ਵੀ ਮਰਨ ਵਰਤ। ਚੱਲੋ ਖਨੌਰੀ ਬਾਪੂ Jagjeet Singh ji Dallewal, ਆਪਣਾ ਡੱਲੇਵਾਲ ਸਾਹਿਬ। ਬਾਈ ਟੋਲ ਪਲਾਜ਼ੇ ਦੇ ਬਹਾਨੇ ਦਾ ਇਕੱਠ ਦੇਖ। ਓ ਬੱਲੇ ਬੱਲੇ ਬੱਲੇ।